ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਕੰਮ ਵਗੈਰਾ ਮੇਰਾ ਸਾਰਾ ਪੈਂਡਿੰਗ ਹੈ, ਜੋ ਕਿ ਅੱਜ ਸੋਚ ਰਹੀ ਹਾਂ ਕਰਨ ਦੀ ਕਿ ਅੱਜ ਕਰਾਂ। ਗੁੱਡ ਮਾਰਨਿੰਗ ਹੈ ਜੀ ਪਹਿਲਾਂ ਆਪ ਸਾਰਿਆਂ ਨੂੰ, ਸਵੇਰ ਦੀ ਸਤਿ ਸ੍ਰੀ ਅਕਾਲ ਹੈ। ਤੇ ਬਾਕੀ ਹਸਬੈਂਡ ਮੇਰੇ ਚਲੇ ਗਏ ਕਿਉਂਕਿ ਅੱਜ ਉਹਨਾਂ ਨੂੰ ਆਪਣੇ ਕੋਰਟ ਜਾਣਾ ਤਾ ਔਰ ਮੈਂ ਇਕੱਲੀ ਹਾਂ ਅੱਜ, ਲੇਕਿਨ ਜੋਤ ਘਰ ਹੈ ਅੱਜ, ਜੋਤ ਨੂੰ ਛੁੱਟੀ ਹੈ, ਜੋਤ ਨੇ ਥੋੜੀ ਬਹੁਤੀ ਹੈਲਪ ਕਰਾ ਦੇਣੀ ਹੈ ਮੇਰੀ। ਔਰ ਚਲੋ ਜੀ, ਕਰਦੇ ਹਾਂ ਆਪਾਂ ਬਾਕੀ ਦਾ ਕੰਮ ਸ਼ੁਰੂ ਹਨਾ, ਡਸਟਿੰਗ ਵਗੈਰਾ। ਪਹਿਲਾਂ ਆਪਾਂ ਪਰਾਂ ਵਿਹੜੇ ਤੋਂ ਸਟਾਰਟ ਕਰਦੇ ਹਾਂ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਨੀ ਆ ਜੋ ਅਸੀਂ ਲਗਵਾਈ ਆ। ਇਹ ਦੇਖੋ ਤੁਸੀਂ, ਦਿਖਾ ਰਹੀ ਹਾਂ ਮੈਂ ਤੁਹਾਨੂੰ ਬਾਹਰਲੀ ਸਾਈਡ। ਪਹਿਲਾਂ ਉਰੇ ਬਾਛੜ ਆਂਦੀ ਹੁੰਦੀ ਸੀ ਨਾ, ਮੀਂਹ ਆਂਦਾ ਹੁੰਦਾ ਤਾ ਮਤਲਬ ਅੰਦਰ, ਤੇ ਹੁਣ ਅਸੀਂ ਇਹ ਵਾਲੀ ਫਾਈਬਰ ਲਵਾ ਲਈ ਆ। ਆ ਦੇਖੋ, ਇਹ ਵਾਲੀ ਫਾਈਬਰ ਲਗਵਾ ਲਈ, ਹੁਣ ਅੰਦਰ ਬਿਲਕੁਲ ਵੀ ਬਾਰਿਸ਼ ਬਾਛੜ ਵਗੈਰਾ ਜਾਇਆ ਨਹੀਂ ਕਰਨੇਗੀ। ਪਹਿਲਾਂ ਬਾਛੜ ਬੁੱਛੜ ਚਲੀ ਜਾਂਦੀ ਤੀ ਅੰਦਰ, ਮੀਂਹ ਆਂਦਾ ਤਾਂ ਮੀਂਹ ਦਾ ਪਾਣੀ ਅੰਦਰ ਚਲਿਆ ਗਿਆ ਹਨਾ। ਇਹ ਵੀ ਨਹੀਂ ਜਾਏ ਕਰਨੇਗਾ, ਮਤਲਬ ਆਪਾਂ ਨੇ ਸਾਫ਼ ਜਿਹਾ ਕਰ ਦਿਆ ਉਹ, ਐਨ ਬਿਲਕੁਲ ਸਾਫ਼ ਕਰ ਦਿਆ ਤੇ ਹੁਣ ਬਿਲਕੁਲ ਵਧੀਆ ਬਣ ਗਿਆ। ਤੇ ਥੋੜੀ ਜਿਹੀ ਪੁਆਧੀ ਬੋਲੀ ਬੋਲਿਆ ਕਰੂੰਗੀ ਮੈਂ, ਸਾਰੇ ਕਹਿ ਰਹੇ ਪੁਆਧੀ ਬੋਲੀ ਵੀ ਬੋਲੇ ਕਰੋ ਵਿੱਚ, ਵਧੀਆ ਲੱਗਦੀ ਆ। ਤੇ ਚਲੋ ਜੀ, ਪੁਆਧੀ ਵੀ ਬੋਲਣੀ ਆ ਆਪਾਂ ਨੇ। ਔਰ ਇਹ ਲਗਾਏ ਫਾਈਬਰ, ਅੰਦਰ ਬਿਲਕੁਲ ਬਾਛੜ ਨਹੀਂ ਜਾਇਆ ਕਰੂਗੀ। ਤੇ ਫਿਲਹਾਲ ਆਪਾਂ ਇਹ ਵਿਹੜਾ ਸਾਫ਼ ਕਰਨਾ ਅੱਜ ਸਾਰਾ। ਤੇ ਰਾਤ ਨਾ ਪਤਾ ਕਿਆ ਹੋਇਆ, ਇਹ ਰਾਤ ਕੋਈ ਪਾਈਪ ਭੰਨ ਗਿਆ ਕੋਈ ਮੋਟਰਸਾਈਕਲ ਵਾਲਾ। ਉਰੇ ਸੀਮਿੰਟ ਵੀ ਲਵਾਉਣਾ, ਤੁਹਾਨੂੰ ਦਿਖਾ ਰਹੀ ਹਾਂ ਮੈਂ। ਇਹ ਦੇਖੋ, ਕੋਈ ਰਾਤ ਨਾ ਪਾਈਪ ਭੰਨ ਗਿਆ ਉਰੇ ਤੋਂ, ਤੇ ਇੱਕ ਉਹ ਕੋਨਾ ਭੰਨਤਿਆ ਕਿਸੇ ਨੇ, ਕੋਈ ਬਾਈਕ ਵਗੈਰਾ ਮੋੜੀ ਹੋਣੀ ਕਿਸੇ ਨੇ ਜਾਂ ਕੋਈ ਰੇਹੜੀ ਵਗੈਰਾ ਮੋੜੀ ਹੋਣੀ, ਤੇ ਇਹ ਵਾਲਾ ਕੋਨਾ ਭੰਨਤਿਆ ਹਨਾ। ਇਹ ਵਾਲੇ ਸੀਮਿੰਟ ਵਗੈਰਾ ਲਗਵਾਉਣਾ ਉਰੇ, ਔਰ ਇਹ ਹੁਣ ਸੀਮਿੰਟ ਲਵਾਉਣਾ ਪੈਣਾ, ਇਹ ਪਾਈਪ ਭੰਨਿਆ ਕਿਸੇ ਨੇ। ਤੇ ਕਿਉਂਕਿ ਹੁੰਦਾ ਨਾ ਕਈ ਵਾਰ ਬਾਈਕ ਵਗੈਰਾ ਮੋੜਦੇ ਆ, ਕਿਉਂਕਿ ਗਲੀ ਖੁੱਲੀ ਸਿਰਫ ਮੇਰੇ ਬਾਰ ਦੇ ਮੂਹਰੇ ਹੀ ਹੈ, ਮੇਰੇ ਦਰਵਾਜ਼ੇ ਮੂਹਰੇ ਆ। ਉਰੇ ਰੇਹੜੀ ਰੂੜੀ ਮੋੜਦੇ ਆ, ਕੋਈ ਟੈਂਪੂ ਮੋੜ ਲੈਂਦਾ, ਕੋਈ ਰੇਹੜੀ ਮੋੜਦਾ, ਕੋਈ ਬਾਈਕ ਵਗੈਰਾ ਮੋੜਦਾ ਹਨਾ। ਤੇ ਮੇਰੇ ਜੋ ਇਹ ਸਾਈਡਾਂ 'ਚ ਥੰਮਲੇ ਆ ਨਾ ਬਣੇ ਹੋਏ, ਜੋ ਸਾਈਡਾਂ 'ਚ ਬਣੇ ਹੋਏ ਆ, ਇਹਨਾਂ ਦੇ ਉੱਤੇ ਮਾਰਦੇ ਆ ਆ ਕੇ। ਹੁਣ ਦੇਖਦੇ ਆ ਵੀ ਜਾਂ ਤਾਂ ਸਰੀਏ ਲਗਾਵਾਂਗੇ ਹਨਾ, ਵੀ ਜਿਹਨੇ ਮੋੜਨਾ ਪਰਾਂ ਪਰਾਂ ਮੋੜ ਦੋ, ਕਿਉਂਕਿ ਜੇ ਇਹ ਕੋਰਨਰ ਹੁੰਦੀ ਹੈ ਨਾ, ਇੱਕ ਵਾਰ ਫੁੱਟ ਜਾਂਦੀ ਆ, ਮੁੜ ਕੇ ਬਹੁਤ ਔਖੀ ਬਣਦੀ ਆ। ਚਲੋ ਜੀ, ਫਿਰ ਆਪਾਂ ਅੰਦਰ ਚੱਲਦੇ ਆ, ਪਹਿਲਾਂ ਕੰਮ ਕੁਮ ਕਰ ਦਈਏ, ਸਾਰਾ ਖਲਾਰਾ ਪਿਆ ਔਰ ਸਾਰੀ ਡਸਟਿੰਗ ਵਗੈਰਾ ਕਰੀਏ ਜੋ ਵੀ ਖਿਲਰਾ ਪਿਆ ਇੱਧਰ। ਬੱਚੇ ਵੀ ਉੱਠ ਚੁੱਕੇ ਆ ਮੇਰੇ। ਹੈਲੋ ਬੇਬੀਜ਼, ਆਪ ਉੱਠ ਗਏ ਹੋ? ਆ ਸੈੱਟ ਲਾ ਦੇ ਪੁੱਤ ਸਾਰੇ ਬੈੱਡ ਬੁੱਡ। ਦੇਖੋ ਮੇਰਾ ਕਿੰਨਾ ਖਲਾਰਾ। ਇਹ ਵਾਲਾ ਰੂਮ ਦੀ ਡੈਕੋਰੇਸ਼ਨ ਹਲੇ ਹੋਣੀ ਹੈ, ਇੱਧਰ ਫਲੈਕਸਾਂ ਲੱਗਣੀਆਂ। ਹਲੇ ਭਾਈ ਬਿਜ਼ੀ ਆ ਵੋਟਾਂ ਦੇ ਚੱਕਰਾਂ 'ਚ, ਇਸ ਕਰਕੇ ਵੋਟਾਂ ਵੋਟਾਂ, ਕਿਉਂਕਿ ਹਰਿਆਣੇ 'ਚ ਵੋਟਾਂ ਪੈਣੀਆਂ ਨਾ ਐਮਐਲਏ ਦੀਆਂ, ਵੋਟਾਂ ਪੈ ਜਾਣ ਦੋ, ਉਸ ਤੋਂ ਬਾਅਦ ਉਹ ਬੰਦਾ ਲਾ ਕੇ ਜਾਊਗਾ ਫਲੈਕਸਾਂ, ਕਿਉਂਕਿ ਉਹ ਵੋਟਾਂ ਵਾਲਿਆਂ ਦੇ ਨਾਲ ਘੁੰਮ ਰਿਹਾ। ਤੇ ਭਵਜੋਤ ਮਾਰ ਰਹੀ ਹੈ ਮੇਰੇ ਕੱਪੜਿਆਂ ਦੀ ਤਹਿ। ਹਾਂ, ਤੇ ਹੁਣ ਆਪਾਂ ਲਾਈਏ ਕੰਮ ਬਾਕੀ। Hello baby, good morning. आप भी आ गए? छुट्टी आज किस चीज़ की छुट्टी है आज? हाँ, अग्रसेन जयंती है ना।
ਲੋ ਜੀ, ਇੱਧਰ ਆਪਾਂ ਲੱਗੇ ਹਾਂ ਜੀ ਹੁਣ ਸਾਫ਼ ਸਫਾਈ ਕਰਨ, ਕਿਉਂਕਿ ਹੁਣ ਆਪਣੀ ਵਾਰੀ ਆ ਗਈ ਕਮਰਿਆਂ ਦੀ। ਹੌਲੀ ਹੌਲੀ ਜਿੰਨਾ ਆਪਾਂ ਸਾਫ਼ ਕਰੂੰਗੇ ਹਨਾ, ਤਾਂ ਸਾਫ਼ ਹੋਊਗਾ। ਤੇ ਇੱਧਰ ਆਪਾਂ ਲੱਗੇ ਹਾਂ ਸਫਾਈ ਕਰਨ। ਕੰਧਾਂ ਦੇ ਉੱਤੇ ਡਸਟ ਡੁਸਟ ਪਈ ਵੀ ਹੈ ਨਾ, ਮੈਂ ਹੌਲੀ ਹੌਲੀ ਸਾਫ਼ ਕਰ ਦੇਣਾ ਤੇ ਕੱਪੜਾ ਜਿਹਾ ਘਸਾ ਦੇਣਾ ਇੱਕ, ਕਿਉਂਕਿ ਸੁੱਕੇ ਕੱਪੜੇ ਦੇ ਨਾਲ ਵੀ ਨਾ ਵਾਲਪੇਪਰ ਐਨ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੇ ਆ। ਤੇ ਉਹੀ ਕਰਨ ਲੱਗੀ ਵੀ ਆ ਮੈਂ। ਥੋੜ੍ਹਾ ਥੋੜ੍ਹਾ ਪੀੜ੍ਹਾ ਸੈੱਟ ਮੈਂ ਉੱਪਰ ਗੱਦੀਆਂ ਚੱਕਤੀਆਂ ਤੀਆਂ, ਨੀਚੇ ਨਾ ਇਹਦੇ ਫੱਟੀਆਂ ਪਈਆਂ ਵੀ ਆ, ਮੈਂ ਫੱਟੀਆਂ ਦੇ ਹੇਠਾਂ ਘਸਾ ਰਹੀ ਤੀ ਇਹਨੂੰ। ਮੈਂ ਕਿਹਾ ਚਲੋ ਆਪਾਂ ਸਾਫ਼ ਕਰ ਦਈਏ ਹਨਾ, ਤੇ ਉਹੀ ਮੈਂ ਸਾਫ਼ ਕਰਨ ਲੱਗੀ ਹੋਈ ਤੀ ਪੀੜ੍ਹਾ ਸੈੱਟ। ਤੇ ਹੌਲੀ ਹੌਲੀ ਹੋ ਜਾਣਾ ਹਨਾ ਇਹ ਸਾਰਾ ਸਾਫ਼। ਔਰ ਤੁਹਾਨੂੰ ਪਤਾ ਹੀ ਹੈ, ਸਾਰਾ ਦਿਨ ਸਫਾਈ ਦਾ ਕੰਮ ਮੁੱਕਦਾ ਨਹੀਂ ਹੈਗਾ, ਸਾਫ਼ ਸਫਾਈ, ਡਸਟਿੰਗ ਵਗੈਰਾ, ਇਹ ਹੈ ਉਹ ਹੈ। ਹਾਲੇ ਤਾਂ ਕੰਮ ਹੋਰ ਵੀ ਬਾਕੀ ਹੈ, ਕਈ ਦਿਨ ਲੱਗ ਜਾਣੇ ਆ ਮੈਨੂੰ, 3-4 ਦਿਨ। ਮੋਸਟਲੀ ਮੈਂ ਵਿਹਲੀ ਹੋਊਂਗੀ ਜੀ ਦੁਸਹਿਰੇ ਦੇ ਆਸ-ਪਾਸ, ਯਾਨੀ ਦੁਸਹਿਰੇ ਤੱਕ ਤਾਂ ਮੇਰਾ ਸਫਾਈ ਦਾ ਹੀ ਕੰਮ ਹੋਣਾ ਹੈ। ਪਰ ਉਸ ਤੋਂ ਬਾਅਦ ਆਪਾਂ ਪ੍ਰੋਪਰ ਫ੍ਰੀ ਆ, ਦੁਸਹਿਰੇ ਤੱਕ ਆਪਣਾ ਸਾਰਾ ਕੰਮ ਨਿਬੜ ਜਾਣਾ ਸਾਫ਼ ਸਫਾਈ ਦਾ। ਫਿਰ ਸਰਦੀਆਂ ਸ਼ੁਰੂ ਹੋ ਜਾਣੀਆਂ, ਫਿਰ ਆਪਾਂ ਆਰਾਮ ਤੇ ਰਜਾਈਆਂ 'ਚ ਪਿਆ ਕਰਾਂਗੇ ਹਨਾ। ਤੇ ਹੁਣ ਆਪਾਂ ਡਸਟਿੰਗ ਵਗੈਰਾ ਕਰ ਲੈਣੀ ਆ ਸਾਰੀ। ਤੇ ਆਪਾਂ ਨੇ ਹੁਣ ਡਸਟਿੰਗ ਕਰ ਰਹੇ ਹਾਂ ਤੇ ਹੌਲੀ ਹੌਲੀ। ਤੇ ਹੁਣ ਗਿੱਲਾ ਕੱਪੜਾ ਵੀ ਮਾਰ ਦੋ ਨਾ ਕੱਪੜੇ ਹਲਕਾ ਹਲਕਾ, ਕੁਰਸੀਆਂ ਹੋ ਗਈਆਂ, ਟੇਬਲ ਹੋ ਗਿਆ ਤੇ ਕੰਧਾਂ ਵਗੈਰਾ ਦੇ ਜੋ ਵਾਲਪੇਪਰ ਹੈ, ਫਲੈਕਸ ਹੈ, ਇਹਦੇ ਉੱਪਰ ਥੋੜ੍ਹਾ ਜਿਹਾ ਹਲਕਾ ਜਿਹਾ ਗਿੱਲਾ ਕਰਕੇ ਨਾ ਕੱਪੜਾ ਨਿਚੋੜ ਕੇ ਫੇਰ ਦੋ, ਐਨ ਸਾਫ਼ ਹੋ ਜਾਂਦਾ ਬਿਲਕੁਲ, ਡਸਟ ਵਗੈਰਾ ਉਤਰ ਜਾਂਦੀ ਹੈ। ਤੇ ਪੱਖੇ ਵੀ ਮੈਂ ਇੱਦਾਂ ਹੀ ਸਾਫ਼ ਕਰਦੀ ਹੁੰਦੀ ਹਾਂ। ਤੇ ਚਲੋ ਜੀ, ਆਪਾਂ ਕਰਦੇ ਹਾਂ ਸਾਫ਼ ਸਫਾਈ ਨੇ, ਫਿਰ ਆਪਾਂ ਨੇ ਲਾਣਾ ਇੱਧਰ ਝਾੜੂ, ਫਿਰ ਆਪਾਂ ਨੇ ਲਾਣਾ ਵਿਹੜੇ 'ਚ ਝਾੜੂ। ਔਰ ਹੁਣ ਆਪਾਂ ਗੱਦੀਆਂ ਦੇ ਉੱਪਰ ਦੇਖਾਂਗੇ, ਝਾੜਾਂਗੇ ਜਾਂ ਪਹਿਲਾਂ ਝਾੜ ਕੇ ਕਵਰ ਵਿਛਾ ਦਾਂ ਮੈਂ ਇਹਨਾਂ ਦੇ ਉੱਪਰ। ਤੇ ਅੱਜ ਮਿਸਤਰੀਆਂ ਦਾ ਥੋੜ੍ਹਾ ਜਿਹਾ, ਮਿਸਤਰੀ ਮੂੰਹ ਚੋਂ ਨਿਕਲ ਜਾਂਦਾ, ਸੋਰੀ, ਪੇਂਟਰ ਹੈ ਇਹ। ਤੇ ਅੱਜ ਪੇਂਟਰ ਦਾ ਕੰਮ ਥੋੜ੍ਹਾ ਜਿਹਾ ਰਹਿ ਗਿਆ, ਅੱਜ ਦਾ ਸ਼ਾਮ ਤੱਕ ਦਾ ਨਿਬੜ ਜਾਣਾ। ਵੈਸੇ ਅੱਜ ਤੋਂ ਜ਼ਿਆਦਾ ਕੰਮ ਤਾਂ ਨਹੀਂ ਹੈ, ਲੇਕਿਨ ਦੇਖੋ ਅਗਰ ਨਿਬੜ ਗਿਆ ਤਾਂ ਵਧੀਆ ਗੱਲ ਹੈ। ਰੋਜ਼ ਕਹੀ ਜਾਂਦੇ ਆ ਨਿਬੜ ਜੂਗਾ, ਨਿਬੜ ਜੂਗਾ, ਲੇਕਿਨ ਅੱਜ ਦੇਖਦੇ ਆ, ਜੇ ਫਾਈਨਲੀ ਨਿਬੜ ਗਿਆ ਤਾਂ ਸਭ ਤੋਂ ਵਧੀਆ ਹੈ ਹਨਾ। ਤੇ ਅੱਜ ਬੱਚਿਆਂ ਨੂੰ ਵੀ ਛੁੱਟੀਆਂ ਤੀਆਂ, ਅੱਜ ਕੀ ਛੁੱਟੀ ਤੀ, ਕੱਲ੍ਹ ਦੀ ਛੁੱਟੀ ਤੀ, ਪਰ ਭਵਜੋਤ ਨੇ ਮੇਰੀ ਬਹੁਤ ਵਧੀਆ ਹੈਲਪ ਕਰਾਈ ਹੈ। 2 ਦਿਨ ਹੋ ਗਏ ਜੋਤ ਨੇ ਮੇਰੀ ਨਾਲ ਹੈਲਪ ਕਰਾਈ ਹੈ। ਮੈਨੂੰ ਆਏ ਤਾਂ ਵੀ ਚਲੋ ਜੋਤ ਘਰ ਹੈ, ਮੇਰੇ ਨਾਲ ਥੋੜ੍ਹੀ ਬਹੁਤੀ ਹੈਲਪ ਕਰਾ ਦੂਗੀ, ਤਾਂ ਕਰਕੇ ਮੈਂ ਸਫਾਈ ਕਰਦੀ ਹੁੰਦੀ ਆ। ਤੇ ਹੁੰਦੇ ਆ ਨਾ ਬੱਚੇ ਬੜੇ ਹੋ ਜਾਂਦੇ ਆ, ਥੋੜ੍ਹੀ ਬਹੁਤੀ ਹੈਲਪ ਕਰਾ ਦਿੰਦੇ ਆ। ਤੇ ਜੋਤ ਨੇ ਸੱਚੀ ਬਹੁਤ ਜ਼ਿਆਦਾ ਹੈਲਪ ਕਰਾਈ ਮੇਰੀ। ਔਰ ਜੋਤ ਵੀ ਖੁਸ਼ ਹੋ ਰਹੀ ਥੀ ਜਿਸ ਟਾਈਮ ਮੈਂ ਵੀਡੀਓ ਰਿਕਾਰਡਿੰਗ ਕਰ ਰਹੀ ਥੀ। ਜੋਤ ਹੱਸ ਰਹੀ ਥੀ ਕਿ ਮੰਮਾ ਮੇਰੀ ਤਾਰੀਫ ਕਰ ਰਹੀ ਹੈ ਮੰਮੀ, ਉਹ ਮੈਨੂੰ ਖਿੱਚਦੀ ਹੈ ਵੀ ਕੰਮ ਨਹੀਂ ਕਰਦੀ। ਮੈਂ ਕਿਹਾ ਨਾ ਪੁੱਤ, ਵਾਕਈ ਤੂੰ ਮੇਰੀ ਹੈਲਪ ਕਰਾਈ ਹੈ। ਤੇ ਲੋ ਜੀ, ਹੁਣ ਆਪਾਂ ਆ ਗਏ ਵਿਹੜੇ 'ਚ। ਹੁਣ ਵਿਹੜੇ ਦੇ ਵਿੱਚ ਵੀ ਮੈਂ ਧੋਣਾ ਇਹ ਪਾਈਪ ਲਾ ਕੇ ਸਾਰਾ ਵਿਹੜਾ, ਬਟ ਧੋਇਆ ਨਹੀਂ ਜਾਣਾ ਕਿਉਂਕਿ ਅੱਗੇ ਨਾ ਪਾਈਪ ਫੁੱਟ ਗਿਆ, ਉਹਦੇ ਵਿੱਚ ਪਾਣੀ ਪੈਣਾ। ਪਹਿਲਾਂ ਪਾਈਪ ਦੇ ਉੱਪਰ ਸੀਮਿੰਟ ਲੱਗੂਗਾ, ਫਿਰ ਵਿਹੜਾ ਧੋਇਆ ਜਾਊਗਾ। ਤੇ ਇੰਨੇ ਆਪਾਂ ਸੁੱਕਾ ਸੁੱਕਾ ਝਾੜੂ ਫੇਰ ਦਿੰਦੇ ਆ ਵਿਹੜੇ ਤੇ। ਤੇ ਜੇ ਆਪਾਂ ਝਾੜੂ ਵੀ ਤਸੱਲੀ ਨਾਲ ਫੇਰ ਦੋ ਨਾ, ਐਨ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਉਸ ਤੋਂ ਬਾਅਦ ਮੈਂ ਵਾਸ਼ਰੂਮ, ਟਾਇਲਟ ਵਗੈਰਾ ਹੋ ਗਏ, ਉਹ ਸਾਫ਼ ਕਰਨੇ ਆ ਅੰਦਰ। ਤੇ ਲੋ ਜੀ, ਇੱਧਰ ਆਪਾਂ ਹੌਲੀ ਹੌਲੀ ਸਾਫ਼ ਕਰ ਦੇਣਾ ਸਾਰਾ। ਤੇ ਕੰਧਾਂ ਵਗੈਰਾ ਇਹ ਥੋੜ੍ਹੇ ਥੋੜ੍ਹੇ ਜੋ ਦਾਗ ਜੇ ਲੱਗੇ ਵੇ ਆ ਨਾ, ਸਾਰੇ ਸਾਫ਼ ਕਰਨੇ ਆ ਇੱਧਰ ਆਪਾਂ ਨੇ। ਤੇ ਲੋ ਜੀ, ਇਹੀ ਕਰ ਰਹੀ ਤੀ ਮੈਂ। ਹੁਣ ਝਾੜੂ ਲੱਗੀ ਆ ਲਾਣ ਤਸੱਲੀ ਵਾਲਾ। ਇੱਕ ਨਾ ਮਿੱਟੀ ਮਿੱਟੀ ਜੀ, ਧੂੜ ਧੂੜ ਜੀ ਬਹੁਤ ਫਸੀ ਪਈ ਹੈ ਮਿੱਟੀ ਜੀ, ਉਹ ਸਾਫ਼ ਕਰਨ ਲੱਗੀ ਵੀ ਆ। ਪਹਿਲਾਂ ਸੋਚਿਆ ਕਿ ਰੜਕੇ ਗੈਲ ਸਾਫ਼ ਕਰਾਂ, ਪਰ ਰੜਕੇ ਨਾਲ ਇੰਨਾ ਸਾਫ਼ ਨਹੀਂ ਹੋਇਆ ਜਿੰਨਾ ਝਾੜੂ ਦੇ ਨਾਲ ਸਾਫ਼ ਹੋ ਰਿਹਾ ਤਾਂ ਹਨਾ। ਤੇ ਉਹੀ ਸਾਫ਼ ਕਰਨ ਲੱਗੀ ਹੋਈ ਤੀ ਮੈਂ। ਤੇ ਮੈਂ ਕਿਹਾ ਚਲੋ ਆਪਾਂ ਦੇਖਦੇ ਹਾਂ ਹੌਲੀ ਹੌਲੀ ਸਾਫ਼ ਕਰਕੇ। ਜੇ ਮੈਂ ਪਾਈਪ ਲਾ ਕੇ ਧੋਂਦੀ, ਪਾਈਪ ਲਾ ਕੇ ਧੋਣ 'ਚ ਬਹੁਤ ਫਾਇਦਾ ਤਾ, ਫਟਾਫਟ ਹੋ ਜਾਣਾ ਤਾ। ਪਰ ਮੈਂ ਤੁਹਾਨੂੰ ਦੱਸਿਆ ਕਿ ਪਾਈਪ ਫੁੱਟ ਗਿਆ, ਉਹਦੇ ਕਰਕੇ ਮੈਂ ਪਾਣੀ ਨਹੀਂ ਲਾਇਆ ਹੈਗਾ, ਪਾਈਪ ਨਹੀਂ ਲਾਇਆ, ਸੁੱਕਾ ਸੁੱਕਾ ਝਾੜੂ ਫੇਰਿਆ ਅੱਜ। ਤੇ ਗਿੱਲਾ ਕੱਪੜਾ ਲੈ ਕੇ ਸਾਰੇ ਦਾਗ ਦੂਗ ਉਤਾਰਤੇ ਜੋ ਸਾਈਡਾਂ 'ਚ ਗਿਰੇ ਹੋਏ ਤੇ ਮਾੜੇ ਮੋਟੇ। ਵੈਸੇ ਇੰਨੇ ਗਿਰੇ ਨਹੀਂ ਹੈਗੇ, ਇਹਨਾਂ ਨੇ ਬਹੁਤ ਜ਼ਿਆਦਾ ਸੇਫਲੀ ਕਲਰ ਕਰਿਆ ਹੈ, ਲੇਕਿਨ ਉਸ ਤੋਂ ਬਾਅਦ ਫਿਰ ਵੀ ਤੁਹਾਨੂੰ ਪਤਾ ਹੀ ਹੈ ਮਾੜਾ ਮੋਟਾ ਡਸਟਿੰਗ ਵਗੈਰਾ ਰਹਿ ਹੀ ਜਾਂਦੀ ਹੈ ਹਨਾ ਕਰਨ ਵਾਲੀ। ਤੇ ਉਹ ਸਾਹਮਣੇ ਜੋ ਬਾਥਰੂਮ ਦਾ ਦਰਵਾਜ਼ਾ ਦਿਖ ਰਿਹਾ ਤੁਹਾਨੂੰ ਹਨਾ ਮੇਰੇ ਬੈਕ ਸਾਈਡ ਤੇ, ਉਹਦੇ ਉੱਪਰ ਗਿੱਲੀ ਗਿੱਲੀ ਲੀਰ ਫੇਰੀ ਹੈ, ਇੰਨਾ ਸੋਹਣਾ ਚਮਕ ਗਿਆ ਨਾ ਦਰਵਾਜ਼ਾ, ਬਹੁਤ ਸੋਹਣਾ, ਜਿਵੇਂ ਅੱਜੇ ਨਵਾਂ ਲਵਾਇਆ ਵਾ ਹੁੰਦਾ ਹੈ। ਤੇ ਫਿਰ ਵੀ ਥੋੜੀ ਬਹੁਤੀ ਡਸਟ ਤੀ, ਕਿਉਂਕਿ ਇਹ ਉੱਪਰ ਫਾਈਬਰ ਲਾ ਕੇ ਗਿਆ ਤਾਂ ਨਾ ਭਾਈ ਕੱਲ, ਡਰਿਲ ਘੁਮਾਈ ਤੀ, ਡਰਿਲ ਦੇ ਨਾਲ ਥੋੜੀ ਜੀ ਧੂੜ ਮਿੱਟੀ ਜੀ ਆ ਗਈ ਤੀ ਡਰਿਲ ਦੇ ਨਾਲ, ਇਸ ਕਰਕੇ ਮੈਂ ਥੋੜਾ ਜਿਹਾ ਝਾੜੂ ਲਾ ਰਹੀ ਹਾਂ ਉਰੇ। ਤੇ ਹੈਗੀ ਤੀ ਡਸਟਿੰਗ ਥੋੜੀ ਬਹੁਤੀ ਜੀ ਹਨਾ, ਤੇ ਉਹ ਲੱਗੀ ਹੋਈ ਆ ਕਰਨ ਮੈਂ। ਮੈਂ ਕਿਹਾ ਚਲੋ ਕਰ ਦਿੰਦੇ ਆ ਡਸਟਿੰਗ। ਤੇ ਲੋਕ ਕਹਿੰਦੇ ਕਿ ਮੈਂ ਵਿਹਲੀ ਆ, ਦੇਖੋ ਮੈਂ ਵਿਹਲੀ ਨਹੀਂ ਹੈਗੀ, ਕਿੰਨਾ ਕੰਮ ਕਰਦੀ ਆ ਸਾਰਾ ਦਿਨ। ਤੁਸੀਂ ਮੇਰੇ ਵਲੌਗ ਦੇਖਿਆ ਕਰੋ, ਤੁਸੀਂ ਮੈਨੂੰ ਲਾਈਵ ਦੇਖਦੇ ਹੋ ਬੈਠੀ ਨੂੰ, ਤੁਸੀਂ ਮੇਰੇ ਵਲੌਗ ਨਹੀਂ ਦੇਖਦੇ। ਵਲੌਗ ਦੇਖਿਆ ਕਰੋ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਕਿੰਨਾ ਕੰਮ ਕਰ ਰਹੀ ਹਾਂ ਮੈਂ ਘਰ ਦਾ ਹਨਾ। ਸਾਰਾ ਦਿਨ ਨਹੀਂ ਮੁੱਕਦੇ ਭਾਈ ਘਰ ਦੇ ਕੰਮ, ਤੁਸੀਂ ਕਰਕੇ ਦੇਖੋ ਇੱਕ ਵਾਰ। ਬੋਲਣਾ ਸੌਖਾ, ਕਰਨਾ ਬਹੁਤ ਔਖਾ ਹੈ ਹਨਾ। ਤੇ ਹੁਣ ਜੈਂਟਸ ਨੂੰ ਤਾਂ ਇਹ ਹੁੰਦਾ ਵੀ ਲੇਡੀਜ਼ ਵਿਹਲੀਆਂ, ਬਟ ਲੇਡੀਜ਼ ਵਿਹਲੀਆਂ ਨਹੀਂ ਹੁੰਦੀਆਂ, ਕੰਮ ਬਹੁਤ ਹੁੰਦਾ ਹੈ ਲੇਡੀਜ਼ ਨੂੰ। ਲੋ ਜੀ, ਪਰਾਂ ਮੈਂ ਸਾਫ਼ ਕਰ ਰਹੀ ਤੀ ਵਿਹੜਾ, ਉਸ ਤੋਂ ਬਾਅਦ ਮੈਂ ਬਣਾ ਕੇ ਦਈ ਮਿਸਤਰੀਆਂ ਨੂੰ ਚਾਹ, ਕਿਉਂਕਿ ਜੋ ਪੇਂਟਰ ਲੱਗ ਰਹੇ ਆ ਨਾ, ਉਹ ਪੇਂਟਰ ਇਹ ਖਿੜਕੀ ਇਹ ਰਹਿ ਗਈ, ਜਾਲੀ ਰਹਿ ਗਈ ਸਾਰੀ, ਉਰੇ ਪੇਂਟ ਕਰ ਰਹੇ ਆ। ਤੇ ਰੂਪੈਂਜਲ ਆਵਾਜ਼ ਘੱਟ ਕਰੋ ਪੁੱਤ। ਪੇਂਟ ਕਰ ਰਹੇ ਤੇ ਨਾ, ਹੁਣ ਚਾਹ ਦੇ ਕੇ ਆਈ ਆ, ਕੋਠੇ ਤੇ ਬੈਠੇ ਆ, ਉਹ ਚਾਹ ਪੀ ਰਹੇ ਆ ਤੇ ਇੰਨੇ ਆਪਾਂ ਆਪਣੀ ਚਾਹ ਪੀ ਲਈਏ। ਤੇ ਇੱਧਰ ਭਵਜੋਤ ਕੀ ਫੇਵਰਟ ਨਮਕੀਨ ਹੈ ਆਹ, ਬਟ ਮੈਨੂੰ ਇੰਨੀ ਵਧੀਆ ਨਹੀਂ ਲੱਗਦੀ, ਮੈਂ ਖਾਂਦੀ ਆ ਮੋਟੀ ਪਕੌੜੀਆਂ, ਪਰ ਜੋਤ ਖਾਂਦੀ ਆ ਇਹ ਵਾਲੀਆਂ। ਰੂਪੈਂਜਲ, ਆਪ ਨੂੰ ਪਸੰਦ ਹੈ ਇਹ ਵਾਲੀ ਪਕੌੜੀਆਂ? ਖਾਂਦਾ ਤੂੰ? ਤੇ ਲੋ ਜੀ, ਹਲੇ ਵੀ ਮੇਰਾ ਖਿਲਾਰਾ ਉਸੇ ਤਰ੍ਹਾਂ ਪਿਆ ਪਿਆ, ਸੋਚ ਸੋਚ ਕੇ ਕਰ ਰਹੀ ਹਾਂ ਕੰਮ। ਨਹੀਂ ਆ ਰਿਹਾ ਹੈਗਾ ਹਨਾ, ਕਿਉਂਕਿ ਬੱਚੇ ਵੀ ਘਰ ਆ, ਰੋਟੀ ਪਾਣੀ ਮੰਗ ਲੈਂਦੇ ਆ, ਫਿਰ ਵਿੱਚ ਮਨ ਉੱਠ ਕੇ ਸਾਫ਼ ਵੀ ਕਰਦੀ ਆ, ਫਿਰ ਹੁਣ ਚਾਹ ਬਣਾ ਕੇ ਦਈ ਹੈ। ਪਰਾਂ ਵਾਸ਼ਰੂਮ ਸਾਫ਼ ਕਰਕੇ ਆਈ ਆ, ਹਲੇ ਬਹੁਤ ਜ਼ਿਆਦਾ ਮਤਲਬ ਛਿੱਟੇ ਗਿਰੇ ਹੋਏ ਤੇ ਹੇਠਾਂ ਰੰਗ ਦੇ, ਔਰ ਮਤਲਬ ਟਾਇਲਟ ਸਾਫ਼ ਕਰਿਆ। ਉਸ ਤੋਂ ਬਾਅਦ ਹੁਣ ਬਾਹਰਲਾ ਵਾਸ਼ ਬੇਸਿਨ ਸਾਫ਼ ਕਰਨਾ ਹੈ ਹਨਾ, ਉਹ ਪਿਆ ਮੇਰਾ, ਉਹ ਸਾਫ਼ ਕਰਕੇ ਫਿਰ ਰੂਪੈਂਜਲ ਨੂੰ ਨਹਾਉਣਾ, ਇਹਦਾ ਸਿਰ ਬਾਹਣਾ। ਕੱਲ੍ਹ ਨੂੰ ਇਹਨਾਂ ਨੇ ਸਕੂਲ ਚਲੇ ਜਾਣਾ, ਕੱਲ੍ਹ ਨੂੰ ਪਿੱਛੇ ਤੇ ਸਾਫ਼ ਕਰੂੰਗੀ, ਕਿਉਂਕਿ ਜੇ ਸਕੂਲ ਚਲੇ ਜਾਂਦੇ ਆ ਨਾ ਫਿਰ ਮੈਨੂੰ ਕੋਈ ਦਿੱਕਤ ਨਹੀਂ ਹੁੰਦੀ ਹੈਗੀ, ਫਿਰ ਨਹੀਂ ਇਹ ਘਰਾਂ ਰਹਿ ਕੇ ਤੰਗ ਕਰਦੀਆਂ ਹਨਾ। ਤੇ ਹਲੇ ਮੈਂ ਨਹਾਈ ਨਾ ਧੋਈ ਸਿਰ ਹੈ, ਕੱਲ੍ਹ ਨੂੰ ਜਾਣਾ ਹੋਰ ਪਰਸੋਂ ਕੀ ਛੁੱਟੀ ਹੈ, ਸ਼ਨੀਵਾਰ ਔਰ ਸੰਡੇ ਕੀ, ਕੱਲ੍ਹ ਨੂੰ ਸਕੂਲ ਜਾਣਾ। परसों की छुट्टी है, शनिवार और संडे की छुट्टी है मैडम, ਕੱਲ੍ਹ ਕੀ ਥੋੜੀ ਹੈ, ਕੱਲ੍ਹ ਨੂੰ ਜਾਣਾ। ਦੋ ਛੁੱਟੀਆਂ ਫੇਰ ਆ ਰਹੀਆਂ, ਸ਼ਨੀਵਾਰ ਨੂੰ ਤੁਹਾਡੀ PTM ਹੈ ਔਰ ਸੰਡੇ ਕੀ ਛੁੱਟੀ ਹੈ। PTM ਹੈ ਨਾ, ਨੰਬਰ ਦਿਖਾਣੇ ਆ ਜਿਹੜੇ ਪੇਪਰ ਹੋਏ ਤੇ ਤੁਹਾਡੇ। ਫਿਰ ਦੇਖੋ ਕਿੰਨੇ ਨੰਬਰ ਆਉਂਗੇ ਤੇਰੇ।
5।
5 ਨੰਬਰ?
ਨਾ, 10।
10 ਬਸ?
10।
50 ਨੰਬਰਾਂ ਦਾ ਤਾਂ ਪੇਪਰ ਤਾ ਤੇਰਾ। ਚਲ ਅੱਛਾ, ਨਮਕੀਨ ਖਾਈਏ ਆਪਾਂ, ਚਲੋ।
ਜਸਟ ਮੈਂ ਲੱਗੀ ਤੀ ਸਿਰ ਬਾਹਣ ਤੇ ਨਹਾ ਕੇ ਨਿਕਲੀ ਤੀ ਬਾਹਰ, ਔਰ ਕੰਮ ਮੋਸਟਲੀ ਫਿਨਿਸ਼ ਥੋੜਾ ਜਿਹਾ ਥੋੜਾ ਜਿਹਾ ਹੈਗਾ ਹਲੇ ਬਾਕੀ ਆ। ਵਾਓ ਤਿਤਲੀ, ਵਾਓ ਤਿਤਲੀ ਆਈ ਮੇਰੇ ਕੋਲ। ਕਿੱਥੇ ਗਈ? ਉੱਡ ਗਈ। ਤਿਤਲੀ ਆਈ ਤੀ ਮੇਰੇ ਕੋਲ। ਇਹ ਆਈ ਤੀ ਕਹਿਣ ਕਿ आपका घर अच्छा है। कहाँ उड़ गई? वो चली गई। ਫਾਈਨਲੀ ਵਾਸ਼ਰੂਮ ਮੈਂ ਸਾਫ਼ ਕਰਿਆ, ਲੇਕਿਨ ਜਿੰਨਾ ਵੀ ਮੇਰੇ ਤੇ ਸਾਫ਼ ਹੋਇਆ ਉਨਾ ਕੁ ਕਰਤਾ ਹਨਾ। ਤੇ ਇੱਕ ਵਾਰ ਹੋਰ ਪਿਆ ਸਾਫ਼ ਕਰਨਾ, ਹਲੇ ਉੱਪਰ ਉੱਪਰ ਪੇਂਟ ਕਰਿਆ, ਟੈਲਾਂ ਨਹੀਂ ਲਵਾਈਆਂ ਹਲੇ, ਕਿਉਂਕਿ ਹਲੇ ਮੈਨੂੰ ਜ਼ਰੂਰਤ ਨਹੀਂ ਟੈਲਾਂ ਦੀ, ਜਦੋਂ ਹੋਊਗੀ ਫੇਰ ਲਵਾਵਾਂਗੇ ਆਪਾਂ। ਤੇ ਬਾਕੀ ਗੀਜ਼ਰ ਗੁਜ਼ਰ ਮੈਂ ਸਾਰਾ ਚੀਜ਼ ਸਾਫ਼ ਕਰਤੀ ਔਰ ਜਿੰਨੀ ਵੀ ਹੋਈ, ਬਾਕੀ ਕੱਲ੍ਹ ਨੂੰ ਆਪਾਂ ਚੰਗੀ ਤਰ੍ਹਾਂ ਹੋਰ ਕਰ ਦਾਂਗੇ ਹਨਾ। ਇਹ ਵਾਸ਼ਰੂਮ ਸਾਫ਼ ਕਰਿਆ, ਹੌਲੀ ਹੌਲੀ ਜਿੰਨਾ ਵੀ ਹੋਏਗਾ ਦੋ ਤਿੰਨ ਵਾਰ ਸਾਫ਼ ਹੋਏਗਾ, ਕਿਉਂਕਿ ਇੱਕਦਮ ਸਾਫ਼ ਹੁੰਦਾ ਵੀ ਨਹੀਂ ਹੈਗਾ ਹਨਾ। तो ਫਿਲਹਾਲ ਥੋੜੀ ਦੇਰ ਪਏ ਹਾਂ ਜੀ ਮੈਂ, ਭਵਜੋਤ ਔਰ ਰੁਪੈਂਜਲ। ਰੁਪੈਂਜਲ ਤਾਂ ਕਾਰਟੂਨ ਦੇਖ ਰਹੀ ਹੈ ਆਪਣੇ। ਰੁਪੈਂਜਲ, ਆਵਾਜ਼ ਘੱਟ ਕਰ। ਤੇ ਅਸੀਂ ਰੋਟੀ ਰੂਟੀ ਖਾ ਕੇ ਵਿਹਲੇ ਹੋਏ ਤੇ ਮੈਂ ਕਿਹਾ ਚਲ ਥੋੜਾ ਜਿਹਾ ਰੈਸਟ ਕਰਦੇ ਹਾਂ ਆਪਾਂ, ਤੇ ਥੋੜੀ ਦੇਰ ਪਏ ਤੇ ਆਪਾਂ। ਤੇ ਹੁਣ ਆਪਾਂ ਨੇ ਕਰਨੀ ਆ ਡਸਟਿੰਗ ਵਗੈਰਾ, ਹੋਰ ਪਈ ਆ ਹਲੇ ਤਾਂ। ਸੱਚੀ ਕੰਮ ਨਿਬੜਨ 'ਚ ਨਹੀਂ ਆ ਰਿਹਾ ਹੈਗਾ, ਇੱਕ ਵਾਰ ਫੈਲਾ ਲਿਆ। ਤੇ ਬਾਕੀ ਦੇਖਦੇ ਹਾਂ, ਅੱਜ ਰੰਗ ਦਾ ਕੰਮ ਸ਼ਾਮ ਤੱਕ ਕੰਪਲੀਟ ਹੋ ਜਾਣਾ, ਉਸ ਤੋਂ ਬਾਅਦ ਆਪਾਂ ਵਿਹਲੇ ਹੋ ਜਾਣੇ ਆ ਹਨਾ। ਫਿਰ ਬਸ ਮੇਰਾ ਇੱਕ ਦੋ ਦਿਨ ਹੀ ਲੱਗਣਾ, ਮੈਂ ਤਾਂ ਛੇਤੀ ਕੰਮ ਨਿਬੇੜ ਦੇਣਾ ਹੈ। ਫਿਰ ਆਪਾਂ ਫ੍ਰੀ ਆ ਹਨਾ, ਫਿਰ ਆਪਾਂ ਨੇ ਸਮਾਨ ਵਗੈਰਾ ਲਾ ਦੇਣਾ ਅੰਦਰ। ਤੇ ਮੈਂ ਦੇਖਦੀ ਹਾਂ ਅੱਧੇ ਕੁ ਸੀਸੇ ਕੱਲ੍ਹ ਸਾਫ਼ ਕਰਤੇ ਤੇ ਅੱਧੇ ਰਹਿ ਗਏ ਆ, ਤੇ ਉਹ ਅੱਜ ਕਰਦੇ ਆ ਆਪਾਂ ਹਨਾ। ਤੇ ਸ਼ਾਮ ਤੱਕ ਕਰ ਦੇਣੇ ਆ ਔਰ ਫਿਰ ਆਪਾਂ ਦੇਖਦੇ ਆ। ਬਾਕੀ ਭਵਜੋਤ ਦੇ ਪਾਪਾ ਲੇਟ ਆਉਂਗੇ, ਕਿਉਂਕਿ ਇਹਨਾਂ ਤੋਂ ਪੱਖੇ ਸਾਫ਼ ਕਰਵਾਉਣੇ ਆ ਮੈਂ ਉੱਪਰ, ਕਿਉਂਕਿ ਛੱਤ ਤੇ ਮੇਰੇ ਤੇ ਹੱਥ ਨਹੀਂ ਜਾਂਦਾ ਹੈਗਾ ਛੱਤ ਦੇ ਉੱਪਰ ਹਨਾ। ਇਹ ਪੱਖੇ ਪੁੱਖੇ ਸਾਫ਼ ਕਰ ਦੂੰਗੇ, ਫਿਰ ਮੈਂ ਨੀਚੋਂ ਤੋਂ ਸਾਫ਼ ਕਰ ਦਾਂਗੀ ਜੋ ਵੀ ਹੈਗਾ ਡਸਟ ਵਗੈਰਾ। ਤੇ ਉਸ ਤੋਂ ਬਾਅਦ ਪਰਦੇ ਪੁਰਦੇ ਟੰਗ ਦੇਣੇ ਆ, ਅੱਜ ਫਾਈਨਲੀ ਕੰਮ ਕਰ ਦੇਣਾ ਆਪਾਂ ਨੇ। ਲੋ ਜੀ, ਇੱਧਰ ਆਪਾਂ ਟੰਗ ਦਿੰਨੇ ਆ ਪਰਦੇ, ਕਿਉਂਕਿ ਹੁਣ ਪਰਦਿਆਂ ਦੀ ਵਾਰੀ ਆ, ਤੁਹਾਨੂੰ ਪਤਾ ਹੀ ਹੈ। ਤੇ ਜੇ ਆਪਾਂ ਹੁਣੀ ਤੋਂ ਟੰਗਣੇ ਸ਼ੁਰੂ ਕਰਾਂਗੇ ਤਾਂ ਮੁੱਕੂਗੇ। 24 ਪਰਦੇ ਆ ਜੀ ਮੇਰੇ, 10-12 ਬਾਹਰ ਦੇ ਆ, ਬਾਕੀ ਅੰਦਰਲੇ ਲਾ ਲਓ ਤੁਸੀਂ। ਤੇ ਹੁਣ ਆਪਾਂ ਬਾਹਰਲੇ ਬਰਾਂਡੇ ਤੇ ਟੰਗਾਂਗੇ ਪਹਿਲਾਂ, ਨਹੀਂ ਚਾਨਣਾ ਦੇਖ ਕੇ ਨਾ ਮੱਖੀਆਂ ਬਹੁਤ ਆਉਂਦੀਆਂ, ਤੇ ਜਾਲੀ ਦੇ ਵਿੱਚ ਜੇ ਮੱਖੀ ਫਸ ਗਈ ਮੁੜ ਕੇ ਨਿਕਲਦੀ ਨਹੀਂ ਹੈਗੀ ਹਨਾ। ਤੇ ਹੁਣ ਆਪਾਂ ਪਰਦੇ ਲਾਉਣ ਲੱਗੇ ਆ। ਇਹ ਪਰਦੇ ਬਹੁਤ ਪੁਰਾਣੇ ਹੋ ਗਏ, ਪਰ ਸਿੱਟਣ ਨੂੰ ਵੀ ਦਿਲ ਨਹੀਂ ਕਰਦਾ, ਹਲੇ ਫਟੇ ਨਹੀਂ ਹੈਗੇ, ਬਿਲਕੁਲ ਠੀਕ ਪਏ ਆ। ਫਿਰ ਆਪਾਂ ਨੇ ਸੋਚਿਆ ਹਲੇ 3-4 ਸਾਲ ਹੋਰ ਕੱਢ ਜਾਣਾ ਇਹਨਾਂ ਪਰਦਿਆਂ ਨੇ, ਕਿਉਂਕਿ ਮੈਂ ਲਿਆਈ ਤੀ ਇਹ 2015 ਚ ਹਨਾ। 2015 ਚ ਪਰਦੇ ਲਏ ਤੇ ਜਦੋਂ ਅਸੀਂ ਇੱਧਰ ਮਕਾਨ ਬਣਾਇਆ ਤਾਂ ਜਦ ਲਏ ਤੇ ਆਹ ਪਰਦੇ ਮੈਂ, ਦੇਖ ਲਓ ਤੁਸੀਂ ਕਿੰਨੇ ਸਾਲ ਹੋ ਗਏ। ਤੇ ਮੈਂ ਸੋਚਿਆ ਵੀ ਚਲੋ ਆਪਾਂ ਪਰਦੇ ਖਰਾਬ ਨਹੀਂ ਕਰਦੇ ਹੈਗੇ, ਕਾਹਨੂੰ ਸਿੱਟਣੇ ਆ, ਨਵਿਆਂ ਤੇ ਕਿਉਂ ਪੈਸੇ ਲਾਣੇ ਆ, ਆਪਾਂ ਇਹੀ ਧੋ ਸਮਾਰ ਕੇ ਵਧੀਆ ਹੈਗੇ ਆ ਤੇ ਬਾਹਰੇ ਤਾਂ ਟੰਗਣੇ ਆ ਹਨਾ, ਬਾਹਰ ਟੰਗ ਲੈਣੇ ਆ। ਤੇ ਮੈਂ ਚੜ੍ਹੀ ਆ ਘੋੜੀ ਦੇ ਉੱਤੇ, ਤੇ ਮੈਂ ਸੁਣਿਆ ਕਿ ਲਾੜੇ ਚੜ੍ਹਦੇ ਹੁੰਦੇ ਆ, ਮਤਲਬ ਮੁੰਡੇ ਚੜ੍ਹਦੇ ਹੁੰਦੇ ਆ ਘੋੜੀ ਤੇ, ਲੇਕਿਨ ਮੈਂ ਵੀ ਘੋੜੀ ਤੇ ਚੜ੍ਹ ਗਈ ਅੱਜ।
ਤੇ ਮੈਂ ਟੰਗ ਰਹੀ ਹਾਂ ਪਰਦੇ, ਮੇਰੀ ਹਾਸੀ ਨਿਕਲੀ ਤੀ ਕਿ ਮੈਂ ਘੋੜੀ ਤੇ ਚੜ੍ਹ ਗਈ। ਔਰ ਜੋਤ ਮੇਰੀ ਹੈਲਪ ਕਰਾ ਰਹੀ ਤੀ, ਮੈਂ ਤਾਂ ਹੀ ਪਰਦੇ ਟੰਗੇ ਆ ਬਾਹਰਲੇ। ਮੈਂ ਕਿਹਾ ਚਲੋ ਜੋਤ ਮੇਰੀ ਹੈਲਪ ਕਰਾ ਦੂਗੀ ਥੋੜ੍ਹੀ ਥੋੜ੍ਹੀ, ਤੇ ਜੋਤ ਮੇਰੀ ਹੈਲਪ ਕਰਾ ਰਹੀ ਤੀ, ਹਨਾ। ਤੇ ਚਲੋ ਜੀ, ਹੁਣ ਆਪਾਂ ਪਰਦੇ ਪੁਰਦੇ ਜੇ ਟੰਗ ਦਿੰਨੇ ਆ ਇਹ, ਫਿਰ ਨਾਲ ਦੀ ਨਾਲ ਚਾਹ ਦਾ ਆਰਡਰ ਆ ਜਾਣਾ, ਕਿਉਂਕਿ ਹੁਣ ਚਾਹ ਪੀਣ ਵਾਲਿਆਂ ਨੇ ਵੀ ਚਾਹ ਪੀਣੀ ਹੈ, ਹਨਾ, ਕਿਉਂਕਿ ਪਤਾ ਹੀ ਹੈ 3:30 ਹੋ ਚੁੱਕੇ ਤੇ ਚਾਹ ਦਾ ਟਾਈਮ ਵੀ ਬਸ ਹੋਣ ਵਾਲਾ ਹੈ। ਤੇ ਮੈਂ ਕਿਹਾ ਵੀ ਚਲੋ ਪਰਦੇ ਹੁਣ ਜੋਤ ਮੇਰੀ ਹੈਲਪ ਕਰਾ ਦੂਗੀ। ਵਿੱਚ ਨਾਲ ਜਿਹੜੇ ਇਹਨਾਂ ਦੇ ਕੁੰਡੇ ਜੇ ਆ ਨਾ, ਉਹ ਨਿਕਲ ਜਾਂਦੇ ਆ ਕਈ ਵਾਰ, ਕੁੰਡੇ ਲੂਜ਼ ਹੋ ਗਏ। ਬਾਕੀ ਪਰਦੇ ਠੀਕ ਪਏ ਆ, ਪਰ ਕੁੰਡੇ ਲੂਜ਼ ਹੋ ਗਏ। ਕਈ ਵਾਰ ਸੋਚਦੀ ਆ ਵੀ ਕੁੰਡੇ ਅਲੱਗ ਮਿਲ ਜਾਂਦੇ ਆ, ਪਰ ਮੈਂ ਸੋਚਿਆ ਵੀ ਚਲੋ ਹਲੇ ਠੀਕ ਹੈ, ਇੰਨੇ ਖਰਾਬ ਵੀ ਨਹੀਂ ਹੈਗੇ, ਚਲੋ ਮੈਂ ਟੰਗ ਦਿੰਨੀ ਆ। ਮੈਂ ਉੱਪਰ ਰਾਮ ਰਾਮ ਕਰਕੇ ਚੜ੍ਹ ਰਹੀ ਤੀ, ਮੈਂ ਕਿਹਾ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਰਾਮ। ਤੇ ਮੈਨੂੰ ਡਰ ਲੱਗ ਰਿਹਾ ਤਾ ਘੋੜੀ ਦੇ ਉੱਤੇ, ਮੈਂ ਕਿਹਾ ਚਲੋ ਕੋਈ ਨਹੀਂ, ਪਰ ਪੱਖੇ ਵੀ ਸਾਫ਼ ਕਰਨੇ ਆ, ਅੱਜ ਘੋੜੀ ਫਸੀ ਹੋਈ ਹੈ। ਮੈਂ ਕਿਹਾ ਅੱਜ ਪੱਖੇ ਵੀ ਹਰ ਹਾਲ 'ਚ ਆਪਾਂ ਨੇ ਸਾਫ਼ ਕਰ ਦੇਣੇ ਆ। ਤੇ ਕਿਉਂਕਿ ਬਬਜੋਤ ਦੇ ਪਾਪਾ ਨੂੰ ਟਾਈਮ ਨਹੀਂ ਮਿਲਦਾ ਹੈਗਾ, ਕੋਰਟ ਕੇ ਵਿੱਚ ਵਿਚਾਰੇ ਹਲੇ ਤੱਕ ਗਏ ਹੋਏ ਆ, 3:30 ਹੋ ਗਏ, ਮੈਨੂੰ ਲੱਗਦਾ 5 ਵੱਜ ਜਾਣੇ ਆ ਅੱਜ ਆਂਦੇ ਆਂਦੇ। ਫਿਰ ਮੈਂ ਕੁਛ ਤਾਂ ਕੰਮ ਨਿਬੇੜਾਂ ਹਨਾ ਉਹਨਾਂ ਦੇ ਆਂਦਿਆਂ ਨੂੰ, ਵੀ ਬੰਦੇ ਨੂੰ ਥੋੜ੍ਹਾ ਜਿਹਾ ਰਿਲੈਕਸ ਫੀਲ ਹੁੰਦਾ ਜੇ ਮੈਂ ਆ ਕੇ ਥੋੜ੍ਹਾ ਜਿਹਾ ਕੰਮ ਨਿਬੇੜਦਾ। ਪਹਿਲਾਂ ਮੈਂ ਸੋਚਿਆ ਤਾਂ ਕਿ ਪੱਖੇ ਇਹਨਾਂ ਤੋਂ ਸਾਫ਼ ਕਰਾਵਾਂਗੀ, ਬਟ ਮੈਂ ਹੁਣ ਪੱਖੇ ਖੁਦ ਸਾਫ਼ ਕਰ ਦੇਣੇ ਆ ਤੇ ਕਹਿਣਾ ਨਹੀਂ ਹੈਗਾ ਇਹਨਾਂ ਨੂੰ, ਕਿਉਂਕਿ ਥੱਕ ਜਾਂਦੇ ਆ ਹਨਾ, ਕੋਰਟ ਵਗੈਰਾ ਜਾਂਦੇ ਆ, ਤੇ ਪੱਖਿਆਂ ਤੇ ਆਪਾਂ ਨੇ ਆਪ ਮਾਰ ਦੇਣਾ ਕੱਪੜਾ ਜਿਹਾ। ਬਾਕੀ ਜਿਹੜੇ ਪੇਂਟ ਕਰਨ ਵਾਲੇ ਤੇ ਨਾ ਪੇਂਟਰ, ਉਹ ਵੀ ਕਹਿ ਰਹੇ ਤੇ ਕੋਈ ਨਾ ਜੀ ਅਸੀਂ ਕਰ ਦਿੰਨੇ ਆ। ਮੈਂ ਕਿਹਾ ਨਹੀਂ ਵੀਰ ਜੀ, ਤੁਸੀਂ ਰਹਿਣ ਦਿਓ, ਮੈਂ ਖੁਦ ਕਰ ਲਾਂਗੀ। ਤੇ ਇਸ ਕਰਕੇ ਮੈਂ ਕਿਹਾ ਸੀ ਮੈਂ ਖੁਦ ਕਰ ਲਾਂਗੀ ਵੀਰੇ, ਤੁਸੀਂ ਰਹਿਣ ਦਿਓ। ਤੇ ਹੁਣ ਮੈਂ ਬਸ ਉਹੀ ਕਰਨ ਲੱਗੀ ਹੋਈ ਸੀ। ਇੱਕ ਬੈਕ ਸਾਈਡ ਨਾ ਖਿੜਕੀ ਰਹਿ ਰਹੀ ਹੈ ਸਾਫ਼ ਕਰਨੀ ਰਸੋਈ ਦੇ ਪਿਛਲੇ ਪਾਸੇ, ਉਹ ਬਹੁਤ ਉੱਚੀ ਹੈ। ਹੁਣ ਮੇਰੇ ਯਾਦ ਆਈ ਹੋਈ ਹੈ ਵੀ ਚਲੋ ਅੱਜ ਘੋੜੀ ਉਰੀ ਹੈ, ਘੋੜੀ ਦੇ ਨਾਲ ਕਈ ਕੰਮ ਯਾਦ ਆ ਗਏ ਵੀ ਆਪਾਂ ਨੇ ਉਹ ਵੀ ਸਾਫ਼ ਕਰਨੀ ਹੈ, ਕਿਉਂਕਿ ਉੱਚੀ ਹੈ ਨਾ ਉਹ ਜਿਹੜੀ ਸਾਡੀ ਬੈਕ ਸਾਈਡ ਦੀ ਰਸੋਈ ਹੈ, ਉਹਦੀ ਖਿੜਕੀ ਉੱਚੀ ਹੈ, ਉਹ ਵੀ ਸੀਸੇ ਸੂਸੇ ਸਾਫ਼ ਕਰਨੇ ਆ ਪਿੱਛੇ ਜਾ ਕੇ, ਮੈਂ ਫਿਰ ਉਹ ਵੀ ਸਾਫ਼ ਕਰਾਂਗੀ। ਤੇ ਲੋ ਜੀ, ਹੁਣ ਮੈਂ ਹਲੇ ਆਪਣਾ ਪਰਦੇ ਪੁਰਦੇ ਟੰਗ ਰਹੀ ਤੀ ਤੇ ਹੁਣ ਆਇਆ ਤਾ ਜੀ ਚਾਹ ਦਾ ਆਰਡਰ, ਹਨਾ। ਤੇ ਹੁਣ ਆਪਾਂ ਨੇ ਚਾਹ ਬਣਾਣੀ ਆ ਪਰਦੇ ਟੰਗ ਕੇ। ਤੇ ਮੈਨੂੰ ਵੀ ਵਾਕਈ ਲੱਗ ਰਿਹਾ ਤਾ ਕਿ ਚਾਹ ਪੀਣੀ ਹੈ ਹਨਾ, ਚਾਹ ਕੜਕ ਜੀ ਪੀ ਲਓ, ਫਿਰ ਕੰਮ ਵਧੀਆ ਹੁੰਦਾ ਆ ਉਹਦੇ ਨਾਲ। ਤੇ ਲੋ ਜੀ, ਆਪਾਂ ਹੁਣ ਪਰਦੇ ਟੰਗ ਕੇ ਚਾਹ ਬਣਾਵਾਂਗੀ ਮੈਂ। ਤੇ ਲੋ ਜੀ, ਪਰਦੇ ਪੁਰਦੇ ਟੰਗ ਕੇ ਮੈਂ ਹੋਈ ਤੀ ਫ੍ਰੀ, ਔਰ ਹੁਣ ਬਣਾਉਣ ਲੱਗੀ ਆ ਚਾਹ ਮੈਂ, ਕਿਉਂਕਿ ਹੁਣ ਚਾਹ ਦਾ ਆਰਡਰ ਆ ਗਿਆ, ਕਿਉਂਕਿ ਬਾਹਰ ਚਾਹ ਮੰਗ ਰਹੇ ਆ ਪੀਣ ਲਈ, ਔਰ ਮੈਂ ਚਾਹ ਬਣਾਦਾ ਹੁਣ। ਤੇ ਕਈ ਦਿਨ ਹੋ ਗਏ ਬਿਜ਼ੀ ਚੱਲ ਰਹੀ ਆ ਮੈਂ, ਕੈਮਰਾ ਰੱਖ ਦਿੰਦੀ ਆ। ਤੇ ਪਾਈਏ ਜੀ ਆਪਾਂ ਚਾਹ, ਔਰ ਫਿਰ ਉਹਨਾਂ ਨੇ ਚਾਹ ਪੀਣੀ ਹੈ। ਲੋ ਜੀ, ਚਾਹ ਵੀ ਰੈਡੀ ਆ ਆਪਣੀ। ਜਸਟ ਮੈਂ ਕਰ ਰਹੀ ਥੀ ਪੱਖੇ ਸਾਫ਼, ਚਾਹ ਬਣਾ ਕੇ ਹਟੀ ਤੀ। ਹੁਣ ਪਹਿਲਾਂ ਆਪਾਂ ਚਾਹ ਪੀ ਲਈਏ, ਫਿਰ ਮੈਂ ਪੱਖੇ ਦੁਬਾਰਾ ਸਾਫ਼ ਕਰਾਂਗੀ, ਕਿਉਂਕਿ ਇਹ ਘੋੜੀ ਫਸੀ ਵੀ ਹੈ ਨਾ ਆਪਣੇ ਵਾ, ਫਿਰ ਕਿਸੇ ਦੀ ਚਲੀ ਜਾਊਗੀ। ਵੈਸੇ ਸਾਡੀ ਵੀ ਘੋੜੀ ਹੈਗੀ ਆ, ਅੰਦਰ ਪਈ ਆ। ਤੇ ਇੱਧਰ ਚਿੜੀਆਂ, ਜੋ ਚਿੜੀਆਂ ਬਾਲਟੀ ਪਰ ਰੱਖਣੀਆਂ।
ਚਿੜੀਆਂ ਬਾਲਟੀ ਭਰੇ ਰੱਖਣੀਆਂ। ਔਰ ਦੇਖੋ, ਇੱਕ ਚੀਜ਼ ਹੋਰ ਹੈ, ਇਹ ਅਲਮਾਰੀ ਔਰ ਪੇਟੀ ਦੇ ਮੈਂ ਦੁਬਾਰਾ ਪੇਂਟ ਕਰਾਤਾ ਔਰ ਦੇਖੋ ਨਵੀਆਂ ਬਣ ਗਈਆਂ। ਜਿਵੇਂ ਮੇਰਾ ਅੱਜ ਹੀ ਦਾਜ ਆਇਆ ਨਾ ਮੇਰਾ ਨਵਾਂ, ਮਤਲਬ ਮੇਰੇ ਵਿਆਹ ਨੂੰ ਹੋ ਗਏ 15-16 ਸਾਲ, ਹਨਾ? 16 ਸਾਲ ਬਾਅਦ ਮੇਰਾ ਅੱਜ ਸਮਾਨ ਆਇਆ, ਮੇਰੇ ਵਿਆਹ ਦਾ ਦਾਜ ਅੱਜ ਆਇਆ, ਤੁਸੀਂ ਦੇਖ ਲਓ। ਤੇ ਇਹ ਆਪਾਂ ਪੇਂਟ ਕਰਾ ਲਿਆ, ਮੂਹਰੇ ਮੂਹਰੇ ਨਹੀਂ ਕਰਾਇਆ, ਮੂਹਰੇ ਆਪਾਂ ਸਾਫ਼ ਕਰ ਦਾਂਗੇ। ਇਹ ਥੋੜਾ ਜਿਹਾ ਖਲੇਪੜ ਜਿਹਾ ਉਤਰਿਆ ਹੋਇਆ, ਉਰੇ ਆਪਾਂ ਨਾ ਕੋਈ ਸੀਨਰੀ ਵਗੈਰਾ ਕੋਈ ਫੁੱਲਾਂ ਵਾਲੀ ਨਹੀਂ ਮਿਲਦੀ ਜੋਤ?
ਮੂਹਰੇ ਮੂਹਰੇ ਲਗਾ
ਐਨੀ ਕੁ ਫੁੱਲਾਂ ਵਾਲੀ ਮਿਲਦੀ ਹੈ ਇੱਕ ਛੋਟੀ ਜਿਹੀ, ਐਡੀ ਕੁ ਲੰਬੀ ਮਿਲੇਗੀ, ਉਹ ਲਗਾ ਦੇਂਗੇ ਦੋਵੇਂ ਪਾਸੇ ਜਾ ਕੇ।
ਉਧਰ ਤੇ ਵੀ ਤਾਂ ਉਤਰਿਆ।
ਉਹ ਤਾਂ ਹਲਕਾ ਜਿਹਾ, ਹੋਰ ਨਹੀਂ ਹੈ, ਬਸ ਆਹੀ ਹੈ ਜ਼ਿਆਦਾ ਇੱਕ ਪਰਾਂ। ਹਾਂ ਹਾਂ, ਬਸ ਇਹ ਤਾਂ ਪੂਰੀ ਸੀਨਰੀ ਲੱਗੇਗੀ, ਐਡੀ ਚੌੜੀ ਆਂਦੀ ਹੈ ਇੱਕ ਫੁੱਲ ਵਾਲੇ ਵੇ ਦੋਵੇਂ ਪਾਸੇ, ਬਹੁਤ ਸੋਹਣੀ ਲੱਗੇਗੀ। ਪਹਿਲਾਂ ਆਪਾਂ ਚਾਹ ਪੀਨੇ ਆ। ਮੇਰਾ ਦਾਜ ਦਾ ਸਮਾਨ ਆ ਗਿਆ, ਪੇਟੀ ਨੂੰ ਵੀ ਕਲਰ ਕਰਵਾਤਿਆ ਮੈਂ ਔਰ ਅਲਮਾਰੀ ਨੂੰ ਵੀ ਕਲਰ ਹੋ ਗਿਆ। ਮੋਸਟਲੀ ਸਾਰਾ ਕਲਰ ਦਾ ਕੰਮ ਨਿਬੜ ਜੂਗਾ ਅੱਜ ਆਪਣਾ, ਤੇ ਕੱਲ੍ਹ ਨੂੰ ਸਾਫ਼ ਸਫਾਈ ਤੇ ਪਰਸੋਂ ਨੂੰ ਸੰਡੇ ਤੱਕ ਆਪਾਂ ਨੇ ਦੇਖਦੇ ਆਂ ਵੀ ਵਿਹਲੇ ਹੋ ਗਏ, ਹਨਾ? ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ? ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਕਿਉਂਕਿ ਹੁਣ ਆਪਾਂ ਨੇ ਪੱਖੇ ਸਾਫ਼ ਕਰਨੇ ਆ। ਕੰਮ ਤਾਂ ਮੇਰੇ ਰੋਜ਼ ਹੀ ਹੁੰਦਾ ਆ, ਮੁੱਕਦਾ ਨਹੀਂ ਹੈਗਾ। ਬਾਏ ਬਾਏ ਜੀ, ਟੇਕ ਕੇਅਰ ਸਾਰਿਆਂ ਨੂੰ।
Please like, share and subscribe.